ਦੋਸਤੋ, ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ ਜੋ ਅਕਸਰ ਸਾਡੇ ਮਨ ਵਿੱਚ ਸਵਾਲ ਬਣ ਕੇ ਉੱਠਦਾ ਰਹਿੰਦਾ ਹੈ ਕਿ ਚੰਗੇ ਲੋਕ ਹੀ ਹਮੇਸ਼ਾ ਦੁੱਖ ਕਿਉਂ ਸਹਿਣ ਕਰਦੇ ਨੇ, ਜਦੋਂ ਕਿ ਪਾਪੀ, ਛਲ ਕਪਟ ਕਰਨ ਵਾਲੇ ਅਤੇ ਦਿਖਾਵੇਬਾਜ਼ ਲੋਕ ਸੁੱਖ ਸੰਪਤੀ ਨਾਲ ਭਰਿਆ ਜੀਵਨ ਕਿਉਂ ਮਾਣਦੇ ਨੇ? ਕੀ ਇਸ ਦੁਨੀਆ ਵਿੱਚ ਸੱਚਮੁੱਚ ਨਿਆਂ ਹੁੰਦਾ ਏ? ਕੀ ਪਰਮਾਤਮਾ ਸਿਰਫ ਬੁਰੇ ਲੋਕਾਂ ਨੂੰ ਹੀ ਸੁੱਖ ਦਿੰਦਾ ਹੈ? ਇਹ ਸਵਾਲ ਜਿੰਨਾ ਸਰਲ ਲੱਗਦਾ ਹੈ, ਇਸ ਦਾ ਜਵਾਬ ਓਨਾ ਹੀ ਗਹਿਰਾ ਅਤੇ ਰਹੱਸਮਈ ਹੈ। ਅੱਜ ਅਸੀਂ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਇੱਕ ਪ੍ਰੇਰਨਾਦਾਇਕ ਅਤੇ ਸਿੱਖਿਆਦਾਇਕ ਕਹਾਣੀ ਦੇ ਜ਼ਰੀਏ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਛੋਟੇ ਜਿਹੇ ਨਗਰ ਵਿੱਚ ਕਬੀਰ ਨਾਮ ਦਾ ਇੱਕ ਸਰਲ ਅਤੇ ਇਮਾਨਦਾਰ ਮੁੰਡਾ ਰਹਿੰਦਾ ਸੀ। ਕਬੀਰ ਦਾ ਸੁਭਾਅ ਬਹੁਤ ਸ਼ਾਂਤ ਸੀ। ਉਹ ਆਪਣੇ ਆਲੇ-ਦੁਆਲੇ ਦੀ ਦੁਨੀਆ ਨੂੰ ਬੜੇ ਧਿਆਨ ਨਾਲ ਵੇਖਦਾ ਤੇ ਹਰ ਚੀਜ਼ ਤੇ ਗਹਿਰਾਈ ਨਾਲ ਸੋਚਦਾ। ਕਬੀਰ ਨੂੰ ਇੱਕ ਗੱਲ ਹਮੇਸ਼ਾ ਪਰੇਸ਼ਾਨ ਕਰਦੀ ਰਹਿੰਦੀ ਸੀ। ਉਸਨੇ ਦੇਖਿਆ ਸੀ ਕਿ ਜੋ ਲੋਕ ਸੱਚਾਈ ਅਤੇ ਇਮਾਨਦਾਰੀ ਦੇ ਰਾਹ ਤੇ ਚੱਲਦੇ ਨੇ ਜਾਂ ਦੂਜਿਆਂ ਦੀ ਮਦਦ ਕਰਦੇ ਨੇ, ਉਹਨਾਂ ਦੇ ਜੀਵਨ ਵਿੱਚ ਦੁੱਖ ਅਤੇ ਤਕਲੀਫਾਂ ਲਗਾਤਾਰ ਬਣੀਆਂ ਰਹਿੰਦੀਆਂ ਨੇ, ਜਦੋਂ ਕਿ ਉੱਧਰ ਉਹ ਲੋਕ ਜੋ ਝੂਠ ਬੋਲਦੇ ਨੇ, ਧੋਖਾਧੜੀ ਕਰਦੇ ਨੇ ਤੇ ਪਖੰਡੀ ਹੁੰਦੇ ਨੇ, ਉਹ ਖੁਸ਼ਹਾਲ ਅਤੇ ਸਫਲ ਨਜ਼ਰ ਆਉਂਦੇ ਨੇ। ਉਹ ਸੋਚਦਾ ਕਿ ਸੱਚਮੁੱਚ ਭਗਵਾਨ ਅਜਿਹੇ ਲੋਕਾਂ ਨਾਲ ਨਾਇਨਸਾਫੀ ਕਰਦੇ ਨੇ ਜੋ ਕਿ ਚੰਗੇ ਹੁੰਦੇ ਨੇ। ਉਸ ਦੇ ਅੰਦਰ ਇਹ ਸਵਾਲ ਬਹੁਤ ਡੂੰਘਾ ਬੈਠ ਗਿਆ ਸੀ, ਪਰ ਇਸ ਦਾ ਕੋਈ ਵੀ ਜਵਾਬ ਨਹੀਂ ਸੀ ਮਿਲ ਰਿਹਾ। ਕੁਝ ਸਮੇਂ ਬਾਅਦ ਉਸੇ ਨਗਰ ਵਿੱਚ ਇੱਕ ਪ੍ਰਸਿੱਧ ਗਿਆਨੀ ਮਹੰਤ ਜੀ ਆਏ। ਉਹਨਾਂ ਦੇ ਪ੍ਰਵਚਨ ਅਤੇ ਗਿਆਨ ਦੀ ਚਰਚਾ ਸਾਰੇ ਨਗਰ ਵਿੱਚ ਹੋ ਰਹੀ ਸੀ। ਕਬੀਰ ਨੇ ਫੈਸਲਾ ਕੀਤਾ ਕਿ ਕਿਉਂ ਨਾ ਆਪਣੇ ਮਨ ਦੀ ਇਹ ਉਲਝਣ ਮਹੰਤ ਜੀ ਦੇ ਸਾਹਮਣੇ ਰੱਖੀ ਜਾਵੇ, ਸ਼ਾਇਦ ਉਹ ਇਸ ਪੇਚੀਦਾ ਸਵਾਲ ਦਾ ਕੋਈ ਜਵਾਬ ਦੇ ਸਕਣ। ਅਗਲੀ ਸਵੇਰ ਕਬੀਰ ਉਹਨਾਂ ਕੋਲ ਪਹੁੰਚ ਗਿਆ। ਉਸਨੇ ਸ਼ਰਧਾ ਨਾਲ ਉਹਨਾਂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਕਹਿਣ ਲੱਗਾ, "ਗੁਰੂਦੇਵ, ਮੇਰੇ ਮਨ ਵਿੱਚ ਇੱਕ ਅਜਿਹਾ ਸਵਾਲ ਹੈ ਜਿਸ ਨੇ ਮੈਨੂੰ ਕਈ ਦਿਨਾਂ ਤੋਂ ਬੇਚੈਨ ਕਰ ਰੱਖਿਆ। ਮੈਂ ਵੇਖਦਾ ਕਿ ਜੋ ਲੋਕ ਸੱਚਾਈ, ਇਮਾਨਦਾਰੀ ਅਤੇ ਭਲਾਈ ਦੇ ਰਾਹ ਤੇ ਚੱਲਦੇ ਨੇ, ਉਹਨਾਂ ਦੇ ਜੀਵਨ ਵਿੱਚ ਦੁੱਖ ਅਤੇ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਨੇ, ਜਦੋਂ ਕਿ ਪਾਖੰਡੀ, ਧੋਖੇਬਾਜ਼ ਅਤੇ ਬੁਰੇ ਕੰਮ ਕਰਨ ਵਾਲੇ ਲੋਕ ਬਿਨਾਂ ਕਿਸੇ ਪਰੇਸ਼ਾਨੀ ਦੇ ਸੁੱਖ ਨਾਲ ਜੀਵਨ ਬਤੀਤ ਕਰਦੇ ਨੇ। ਕਿਰਪਾ ਕਰਕੇ ਮੈਨੂੰ ਦੱਸੋ, ਇਹ ਕਿਉਂ ਹੁੰਦਾ ਹੈ?" ਮਹੰਤ ਜੀ ਨੇ ਉਸ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਮੁਸਕਰਾਏ ਤੇ ਬੋਲੇ, "ਬੇਟਾ, ਇਹ ਸੰਸਾਰ ਓਨਾ ਸਰਲ ਨਹੀਂ ਹੈ ਜਿੰਨਾ ਬਾਹਰੋਂ ਦਿਖਦਾ ਹੈ। ਇਹ ਸੰਸਾਰ ਬਹੁਤ ਗੁੰਝਲਦਾਰ ਹੈ। ਜੇ ਤੁਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਇਸ ਵਿੱਚ ਹੋਰ ਉਲਝਦੇ ਜਾਵੋਗੇ। ਪਰ ਹਾਂ, ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣਾ ਜੋ ਸ਼ਾਇਦ ਤੁਹਾਡੇ ਇਸ ਸਵਾਲ ਦਾ ਜਵਾਬ ਦੇ ਦੇਵੇ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਵਿਧਵਾ ਔਰਤ ਰਹਿੰਦੀ ਸੀ। ਉਸ ਦੀਆਂ ਤਿੰਨ ਛੋਟੀਆਂ-ਛੋਟੀਆਂ ਧੀਆਂ ਸੀ। ਉਸ ਦਾ ਪਤੀ ਕਈ ਸਾਲ ਪਹਿਲਾਂ ਹੀ ਸਵਰਗ ਸਿਧਾਰ ਗਿਆ ਸੀ ਅਤੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਹੁਣ ਉਸੇ ਔਰਤ ਦੇ ਮੋਢਿਆਂ ਤੇ ਸੀ।
ਉਹ ਔਰਤ ਬਹੁਤ ਪਰੇਸ਼ਾਨ ਰਹਿਣ ਲੱਗੀ। ਉਸ ਕੋਲ ਕੋਈ ਸਹਾਰਾ ਨਹੀਂ ਸੀ। ਉਹ ਦਿਨ ਰਾਤ ਚਿੰਤਾ ਵਿੱਚ ਡੁੱਬੀ ਰਹਿੰਦੀ ਕਿ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰੇ। ਉਹ ਨਾ ਤਾਂ ਉਹਨਾਂ ਨੂੰ ਇਕੱਲੇ ਛੱਡ ਕੇ ਕਿਤੇ ਕੰਮ ਤੇ ਜਾ ਸਕਦੀ ਸੀ ਅਤੇ ਨਾ ਹੀ ਸਮਾਜ ਤੋਂ ਉਸ ਨੂੰ ਕੋਈ ਹਮਦਰਦੀ ਮਿਲਦੀ ਸੀ। ਉੱਤੋਂ ਸਮਾਜ ਦੇ ਤਾਨੇ ਅਤੇ ਲੋਕਾਂ ਦੀਆਂ ਗੱਲਾਂ ਉਸ ਦੇ ਜੀਵਨ ਨੂੰ ਹੋਰ ਵੀ ਮੁਸ਼ਕਲ ਬਣਾ ਦਿੰਦੀਆਂ ਸੀ। ਉਹ ਆਪਣੇ ਦੁੱਖਾਂ ਨੂੰ ਸਹਿੰਦੀ ਸਹਿੰਦੀ ਹੌਲੀ-ਹੌਲੀ ਬਿਮਾਰ ਪੈਣ ਲੱਗੀ। ਬੱਚਿਆਂ ਦਾ ਭਵਿੱਖ ਉਸ ਦੀ ਸਭ ਤੋਂ ਵੱਡੀ ਚਿੰਤਾ ਬਣ ਗਿਆ ਸੀ। ਹੌਲੀ-ਹੌਲੀ ਉਸ ਦੀ ਹਾਲਤ ਇੰਨੀ ਵਿਗੜ ਗਈ ਕਿ ਉਸ ਦਾ ਅੰਤਿਮ ਸਮਾਂ ਨੇੜੇ ਆ ਗਿਆ। ਜਦੋਂ ਉਸ ਦੀ ਮੌਤ ਦਾ ਸਮਾਂ ਨੇੜੇ ਆਇਆ, ਯਮਰਾਜ ਨੇ ਆਪਣੇ ਦੂਤ ਚਿੱਤਰਗੁਪਤ ਨੂੰ ਭੇਜਿਆ ਕਿ ਉਹ ਜਾ ਕੇ ਉਸ ਦੇ ਪ੍ਰਾਣ ਲੈ ਆਵੇ। ਚਿੱਤਰਗੁਪਤ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉਹ ਔਰਤ ਬਿਸਤਰੇ ਤੇ ਲੇਟੀ ਹੋਈ ਸੀ ਅਤੇ ਉਸ ਦੀਆਂ ਤਿੰਨ ਮਾਸੂਮ ਧੀਆਂ ਉਸ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਰਹੀਆਂ ਸੀ। ਉਹਨਾਂ ਬੱਚਿਆਂ ਦੀ ਹਾਲਤ ਵੇਖ ਕੇ ਚਿੱਤਰਗੁਪਤ ਦਾ ਦਿਲ ਪਿਘਲ ਗਿਆ। ਉਹ ਸੋਚਣ ਲੱਗੇ, ਜੇ ਮੈਂ ਇਸ ਮਾਂ ਦੇ ਪ੍ਰਾਣ ਹੁਣੇ ਲੈ ਲਵਾਂ ਤਾਂ ਇਹਨਾਂ ਮਾਸੂਮ ਬੱਚਿਆਂ ਦਾ ਕੀ ਬਣੇਗਾ? ਕੌਣ ਇਹਨਾਂ ਦਾ ਸਹਾਰਾ ਬਣੇਗਾ? ਇਹ ਬੇਰਹਿਮ ਅਤੇ ਸਵਾਰਥੀ ਦੁਨੀਆ ਇਹਨਾਂ ਦੀ ਮਦਦ ਕਦੇ ਨਹੀਂ ਕਰੇਗੀ। ਕੁਝ ਦੇਰ ਸੋਚਣ ਤੋਂ ਬਾਅਦ ਚਿੱਤਰਗੁਪਤ ਨੇ ਫੈਸਲਾ ਕੀਤਾ ਕਿ ਉਹ ਉਸ ਔਰਤ ਦੇ ਪ੍ਰਾਣ ਲਏ ਬਿਨਾਂ ਹੀ ਯਮਲੋਕ ਵਾਪਸ ਚਲਾ ਜਾਵੇਗਾ। ਜਦੋਂ ਚਿੱਤਰਗੁਪਤ ਯਮਲੋਕ ਪਹੁੰਚਿਆ, ਯਮਰਾਜ ਨੇ ਉਹਨਾਂ ਤੋਂ ਪੁੱਛਿਆ, ਤੁਸੀਂ ਖਾਲੀ ਹੱਥ ਕਿਉਂ ਮੁੜ ਆਏ? ਕੀ ਤੁਸੀਂ ਉਸ ਔਰਤ ਦੇ ਪ੍ਰਾਣ ਲੈਣ ਲਈ ਨਹੀਂ ਗਏ? ਚਿੱਤਰਗੁਪਤ ਨੇ ਸਿਰ ਝੁਕਾ ਲਿਆ ਅਤੇ ਜਵਾਬ ਦਿੱਤਾ, ਮੈਨੂੰ ਮਾਫ ਕਰੋ, ਮੈਂ ਉਸ ਔਰਤ ਦੇ ਪ੍ਰਾਣ ਲੈਣ ਦੀ ਹਿੰਮਤ ਨਹੀਂ ਕਰ ਸਕਿਆ। ਜਦੋਂ ਮੈਂ ਉੱਥੇ ਪਹੁੰਚਿਆ ਤਾਂ ਉਸ ਦੀਆਂ ਤਿੰਨ ਛੋਟੀਆਂ ਬੱਚੀਆਂ ਆਪਣੀ ਮਾਂ ਨਾਲ ਲਿਪਟ ਕੇ ਦਰਦ ਨਾਲ ਰੋ ਰਹੀਆਂ ਸੀ। ਜੇ ਮੈਂ ਉਸ ਦੀ ਆਤਮਾ ਲੈ ਆਉਂਦਾ ਤਾਂ ਉਹਨਾਂ ਮਾਸੂਮਾਂ ਦਾ ਕੀ ਬਣਦਾ? ਇਹ ਸੰਸਾਰ ਵਿੱਚ ਕੋਈ ਵੀ ਉਹਨਾਂ ਦਾ ਸਹਾਰਾ ਨਾ ਬਣਦਾ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਉਸ ਔਰਤ ਨੂੰ ਕੁਝ ਸਮਾਂ ਦੇ ਦਿਓ ਤਾਂ ਜੋ ਉਹ ਆਪਣੀਆਂ ਬੱਚੀਆਂ ਨੂੰ ਵੱਡਾ ਕਰਕੇ ਆਤਮ ਨਿਰਭਰ ਬਣਾ ਸਕੇ। ਉਸ ਤੋਂ ਬਾਅਦ ਤੁਸੀਂ ਉਸ ਦੀ ਉਮਰ ਖਤਮ ਕਰ ਸਕਦੇ ਹੋ। ਚਿੱਤਰਗੁਪਤ ਦੀਆਂ ਗੱਲਾਂ ਸੁਣ ਕੇ ਯਮਰਾਜ ਨੇ ਡੂੰਘਾ ਸਾਹ ਲਿਆ ਅਤੇ ਬੋਲੇ, ਹੇ ਚਿੱਤਰਗੁਪਤ, ਇਸ ਸ੍ਰਿਸ਼ਟੀ ਦੇ ਨਿਯਮ ਅਟਲ ਨੇ। ਕੋਈ ਵੀ ਪ੍ਰਾਣੀ ਆਪਣੀ ਮੌਤ ਦੇ ਨਿਸ਼ਚਿਤ ਸਮੇਂ ਤੋਂ ਪਹਿਲਾਂ ਜਾਂ ਬਾਅਦ ਵਿੱਚ ਇਸ ਸੰਸਾਰ ਵਿੱਚ ਨਹੀਂ ਰਹਿ ਸਕਦਾ। ਨਾ ਤਾਂ ਕੋਈ ਉਮਰ ਘਟਾ ਸਕਦਾ ਹੈ ਅਤੇ ਨਾ ਹੀ ਵਧਾ ਸਕਦਾ ਹੈ। ਤੁਸੀਂ ਸ੍ਰਿਸ਼ਟੀ ਦੇ ਨਿਯਮ ਦੀ ਉਲੰਘਣਾ ਕੀਤੀ ਹੈ। ਇਹ ਇੱਕ ਗੰਭੀਰ ਅਪਰਾਧ ਹੈ। ਇਸ ਗਲਤੀ ਲਈ ਤੁਹਾਨੂੰ ਸਜ਼ਾ ਜ਼ਰੂਰ ਭੁਗਤਣੀ ਪਵੇਗੀ। ਚਿੱਤਰਗੁਪਤ ਇਹ ਸਭ ਸੁਣ ਕੇ ਹੱਥ ਜੋੜ ਕੇ ਨਿਮਰਤਾ ਨਾਲ ਯਮਰਾਜ ਨੂੰ ਬੋਲਿਆ, ਹੇ ਪ੍ਰਭੂ, ਮੇਰੇ ਵੱਲੋਂ ਕੀਤੇ ਅਪਰਾਧ ਲਈ ਮੈਨੂੰ ਮਾਫ ਕਰੋ। ਕਿਰਪਾ ਕਰਕੇ ਮੈਨੂੰ ਦੱਸੋ, ਮੇਰਾ ਉੱਧਾਰ ਕਦੋਂ ਅਤੇ ਕਿਸ ਤਰ੍ਹਾਂ ਹੋਵੇਗਾ? ਯਮਰਾਜ ਨੇ ਗੰਭੀਰ ਜਵਾਬ ਦਿੱਤਾ, ਤੁਹਾਨੂੰ ਹੁਣ ਮਨੁੱਖ ਰੂਪ ਵਿੱਚ ਧਰਤੀ ਤੇ ਜਨਮ ਲੈਣਾ ਪਵੇਗਾ ਅਤੇ ਉੱਥੇ ਜਾ ਕੇ ਆਪਣੇ ਇਸ ਅਪਰਾਧ ਦਾ ਪ੍ਰਾਸ਼ਚਿਤ ਕਰਨਾ ਪਏਗਾ। ਜਦੋਂ ਤੁਸੀਂ ਧਰਤੀ ਤੇ ਤਿੰਨ ਵਾਰ ਆਪਣੀ ਮੂਰਖਤਾ ਤੇ ਖਿੜਖਿੜਾ ਕੇ ਹੱਸ ਨਾ ਲਵੋ, ਉਦੋਂ ਤੱਕ ਤੁਹਾਡਾ ਉੱਧਾਰ ਸੰਭਵ ਨਹੀਂ ਹੈ। ਇਹ ਕਹਿੰਦਿਆਂ ਹੀ ਯਮਰਾਜ ਨੇ ਚਿੱਤਰਗੁਪਤ ਨੂੰ ਧਰਤੀ ਤੇ ਭੇਜ ਦਿੱਤਾ। ਧਰਤੀ ਤੇ ਆ ਕੇ ਚਿੱਤਰਗੁਪਤ ਨੇ ਆਪਣੇ ਆਪ ਨੂੰ ਨੰਗੀ ਹਾਲਤ ਵਿੱਚ ਸੜਕ ਦੇ ਕਿਨਾਰੇ ਪਿਆ ਪਾਇਆ। ਪਰਲੋਕ ਦੇ ਨਿਯਮ ਅਨੁਸਾਰ ਜਦੋਂ ਕੋਈ ਵੀ ਪ੍ਰਾਣੀ ਜਨਮ ਲੈਂਦਾ ਹੈ ਤਾਂ ਉਹ ਬਿਨਾਂ ਕੱਪੜਿਆਂ ਦੇ ਆਉਂਦਾ ਹੈ। ਠੰਡ ਨਾਲ ਕੰਬਦੇ ਹੋਏ ਚਿੱਤਰਗੁਪਤ ਬੇਸਹਾਰਾ ਸੜਕ ਦੇ ਕਿਨਾਰੇ ਪਿਆ ਸੀ। ਉਸੇ ਸਮੇਂ ਉੱਥੋਂ ਇੱਕ ਮੋਚੀ ਲੰਘ ਰਿਹਾ ਸੀ, ਜੋ ਆਪਣੇ ਬੱਚਿਆਂ ਲਈ ਗਰਮ ਕੱਪੜੇ ਖਰੀਦਣ ਨਿਕਲਿਆ ਸੀ। ਉਸਨੇ ਸੜਕ ਕਿਨਾਰੇ ਠੰਡ ਨਾਲ ਕੰਬ ਰਹੇ ਨੰਗੇ ਚਿੱਤਰਗੁਪਤ ਨੂੰ ਵੇਖਿਆ। ਉਸ ਨੂੰ ਇਸ ਹਾਲਤ ਵਿੱਚ ਦੇਖ ਕੇ ਉਸ ਦੇ ਮਨ ਵਿੱਚ ਕਰੁਣਾ ਜਾਗ ਪਈ। ਉਸਨੇ ਸੋਚਿਆ, ਕੱਪੜੇ ਤਾਂ ਫੇਰ ਕਦੇ ਲੈ ਲਵਾਂਗਾ, ਪਹਿਲਾਂ ਇਸ ਵਿਅਕਤੀ ਦੀ ਮਦਦ ਕਰਨੀ ਚਾਹੀਦੀ ਹੈ। ਉਸਨੇ ਆਪਣੇ ਬੱਚਿਆਂ ਲਈ ਕੱਪੜੇ ਖਰੀਦਣ ਦੀ ਬਜਾਏ ਉਸ ਅਜਨਬੀ ਲਈ ਕੱਪੜੇ ਅਤੇ ਇੱਕ ਕੰਬਲ ਖਰੀਦ ਲਿਆ। ਕੱਪੜੇ ਅਤੇ ਕੰਬਲ ਦਿੰਦੇ ਹੋਏ ਮੋਚੀ ਨੇ ਕਿਹਾ, "ਭਾਈ ਸਾਹਿਬ, ਇਸ ਠੰਡ ਵਿੱਚ ਇੰਜ ਪਏ ਰਹੋਗੇ ਤਾਂ ਜਾਨ ਨਹੀਂ ਬਚੇਗੀ। ਇਹ ਕੱਪੜੇ ਅਤੇ ਕੰਬਲ ਪਾ ਲਓ।" ਚਿੱਤਰਗੁਪਤ ਨੇ ਉਸ ਪ੍ਰਤੀ ਧੰਨਵਾਦ ਪ੍ਰਗਟ ਕਰਦੇ ਹੋਏ ਕਿਹਾ, "ਭਾਈ ਸਾਹਿਬ, ਤੁਸੀਂ ਮੇਰੇ ਤੇ ਵੱਡਾ ਉਪਕਾਰ ਕੀਤਾ ਹੈ, ਪਰ ਨਾ ਮੇਰਾ ਕੋਈ ਪਰਿਵਾਰ ਹੈ, ਨਾ ਘਰ ਅਤੇ ਨਾ ਹੀ ਖਾਣ ਪੀਣ ਦੀ ਕੋਈ ਵਿਵਸਥਾ। ਹੁਣ ਮੈਂ ਕਿੱਥੇ ਜਾਵਾਂ?" ਮੋਚੀ ਨੇ ਸਹਿਜਤਾ ਨਾਲ ਜਵਾਬ ਦਿੱਤਾ, "ਜੇ ਇੰਜ ਹੈ ਤਾਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਖਾਣ ਪੀਣ ਅਤੇ ਕੰਮ ਦੀ ਵਿਵਸਥਾ ਕਰ ਦਿਆਂਗਾ।" ਮੋਚੀ ਚਿੱਤਰਗੁਪਤ ਨੂੰ ਆਪਣੇ ਘਰ ਲੈ ਗਿਆ, ਪਰ ਜਿਵੇਂ ਹੀ ਉਹ ਘਰ ਪਹੁੰਚਿਆ, ਉਸ ਦੀ ਪਤਨੀ ਨੇ ਵੇਖਿਆ ਕਿ ਉਹ ਬੱਚਿਆਂ ਲਈ ਕੱਪੜੇ ਲਿਆਉਣ ਦੀ ਬਜਾਏ ਕਿਸੇ ਅਜਨਬੀ ਨੂੰ ਘਰ ਲਿਆਇਆ। ਇਹ ਵੇਖ ਕੇ ਉਹ ਗੁੱਸੇ ਨਾਲ ਭੜਕ ਉੱਠੀ ਅਤੇ ਚੀਕਣ ਲੱਗੀ, "ਤੂੰ ਬੱਚਿਆਂ ਲਈ ਕੱਪੜੇ ਲਿਆਉਣ ਗਿਆ ਸੀ ਅਤੇ ਇੱਕ ਅਣਜਾਣ ਆਦਮੀ ਨੂੰ ਘਰ ਲਿਆਇਆ ਹੈ। ਕੀ ਤੈਨੂੰ ਆਪਣੇ ਪਰਿਵਾਰ ਦੀ ਕੋਈ ਚਿੰਤਾ ਨਹੀਂ? ਅਸੀਂ ਪਹਿਲਾਂ ਹੀ ਮੁਸ਼ਕਲ ਨਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ ਅਤੇ ਹੁਣ ਤੂੰ ਇਸ ਅਜਨਬੀ ਦਾ ਬੋਝ ਵੀ ਸਾਡੇ ਸਿਰ ਤੇ ਪਾ ਰਿਹਾ ਹੈ।" ਪਤਨੀ ਦਾ ਗੁੱਸਾ ਵੇਖ ਕੇ ਘਰ ਦਾ ਮਾਹੌਲ ਤਣਾਅਪੂਰਨ ਹੋ ਗਿਆ। ਮੋਚੀ ਅਤੇ ਉਸ ਦੀ ਪਤਨੀ ਵਿਚਕਾਰ ਬਹਿਸ ਸ਼ੁਰੂ ਹੋ ਗਈ। ਇਹ ਸਭ ਵੇਖ ਕੇ ਚਿੱਤਰਗੁਪਤ ਅਚਾਨਕ ਜ਼ੋਰ-ਜ਼ੋਰ ਨਾਲ ਹੱਸਣ ਲੱਗਾ। ਮੋਚੀ ਨੇ ਹੈਰਾਨ ਹੋ ਕੇ ਪੁੱਛਿਆ, "ਭਾਈ ਸਾਹਿਬ, ਤੁਸੀਂ ਹੱਸ ਕਿਉਂ ਰਹੇ ਹੋ? ਇਸ ਵਿੱਚ ਹੱਸਣ ਵਾਲੀ ਕੀ ਗੱਲ ਹੈ?" ਚਿੱਤਰਗੁਪਤ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਭਾਈ ਸਾਹਿਬ, ਹਾਲੇ ਸਮਾਂ ਨਹੀਂ ਆਇਆ ਕਿ ਮੈਂ ਆਪਣੀ ਹੱਸੀ ਦਾ ਰਾਜ਼ ਦੱਸਾਂ। ਠੀਕ ਸਮੇਂ ਤੇ ਮੈਂ ਤੁਹਾਨੂੰ ਸਭ ਕੁਝ ਦੱਸ ਦਿਆਂਗਾ।" ਇਸ ਤੋਂ ਬਾਅਦ ਚਿੱਤਰਗੁਪਤ ਮੋਚੀ ਦੇ ਘਰ ਹੀ ਰਹਿਣ ਲੱਗਾ ਅਤੇ ਉਸ ਨਾਲ ਜੁੱਤੀਆਂ ਬਣਾਉਣ ਦਾ ਕੰਮ ਸਿੱਖਣ ਲੱਗਾ।
ਥੋੜ੍ਹੇ ਹੀ ਸਮੇਂ ਵਿੱਚ ਉਹ ਬਹੁਤ ਵਧੀਆ ਜੁੱਤੀਆਂ ਬਣਾਉਣ ਲੱਗ ਪਿਆ। ਉਸ ਦੀਆਂ ਬਣਾਈਆਂ ਜੁੱਤੀਆਂ ਇੰਨੀਆਂ ਸੁੰਦਰ ਅਤੇ ਮਜ਼ਬੂਤ ਹੁੰਦੀਆਂ ਕਿ ਜਲਦੀ ਹੀ ਸਾਰੇ ਰਾਜ ਵਿੱਚ ਮਸ਼ਹੂਰ ਹੋ ਗਿਆ। ਵੱਡੇ ਵੱਡੇ ਰਾਜੇ ਅਤੇ ਅਮੀਰ ਲੋਕ ਉਸ ਤੋਂ ਜੁੱਤੀਆਂ ਬਣਵਾਇਆ ਕਰਦੇ। ਮੋਚੀ ਦੀ ਕਿਸਮਤ ਚਮਕ ਉੱਠੀ। ਉਸ ਦੇ ਘਰ ਵਿੱਚ ਧਨ ਦੀ ਕਮੀ ਨਾ ਰਹੀ। ਇੱਕ ਦਿਨ ਰਾਜੇ ਦਾ ਇੱਕ ਸਿਪਾਹੀ ਕੀਮਤੀ ਚਮੜਾ ਲੈ ਕੇ ਮੋਚੀ ਕੋਲ ਆਇਆ ਅਤੇ ਬੋਲਿਆ, "ਸੁਣੋ ਮੋਚੀ ਸਾਹਿਬ, ਸਾਡੇ ਮਹਾਰਾਜ ਚਾਹੁੰਦੇ ਨੇ ਕਿ ਇਸ ਚਮੜੇ ਨਾਲ ਉਹਨਾਂ ਲਈ ਖਾਸ ਜੁੱਤੀਆਂ ਬਣਾਈਆਂ ਜਾਣ। ਇਹ ਚਮੜਾ ਬਹੁਤ ਕੀਮਤੀ ਹੈ। ਧਿਆਨ ਰੱਖੀਂ ਕਿ ਇਸ ਵਿੱਚ ਕੋਈ ਗਲਤੀ ਨਾ ਹੋਵੇ।" ਸਿਪਾਹੀ ਦੇ ਜਾਣ ਤੋਂ ਬਾਅਦ ਮੋਚੀ ਨੇ ਚਿੱਤਰਗੁਪਤ ਨੂੰ ਕਿਹਾ, "ਭਾਈ ਸਾਹਿਬ, ਇਹ ਕੰਮ ਬਹੁਤ ਜ਼ਿੰਮੇਵਾਰੀ ਵਾਲਾ ਏ। ਜੇ ਥੋੜ੍ਹੀ ਜਿਹੀ ਵੀ ਚੂਕ ਹੋਈ ਤਾਂ ਸਾਡੇ ਲਈ ਮੁਸੀਬਤ ਖੜ੍ਹੀ ਹੋ ਸਕਦੀ ਹੈ। ਇਸ ਚਮੜੇ ਨਾਲ ਸਿਰਫ ਜੁੱਤੀਆਂ ਹੀ ਬਣਾਉਣੀਆਂ ਨੇ। ਜੇ ਗਲਤੀ ਨਾਲ ਵੀ ਚੱਪਲ ਬਣ ਗਈ ਤਾਂ ਰਾਜਾ ਸਾਨੂੰ ਸਖਤ ਸਜ਼ਾ ਦੇਵੇਗਾ।" ਮੋਚੀ ਦੇ ਇੰਨਾ ਸਮਝਾਉਣ ਦੇ ਬਾਅਦ ਵੀ ਚਿੱਤਰਗੁਪਤ ਨੇ ਜਾਣਬੁੱਝ ਕੇ ਉਸ ਚਮੜੇ ਨਾਲ ਚੱਪਲ ਬਣਾ ਦਿੱਤੀ। ਜਦੋਂ ਮੋਚੀ ਨੇ ਇਹ ਵੇਖਿਆ ਤਾਂ ਉਸ ਦਾ ਚਿਹਰਾ ਪੀਲਾ ਪੈ ਗਿਆ। ਘਬਰਾਹਟ ਵਿੱਚ ਉਸਨੇ ਚਿੱਤਰਗੁਪਤ ਨੂੰ ਕਿਹਾ, "ਤੂੰ ਇਹ ਕੀ ਕਰ ਛੱਡਿਆ? ਮੈਂ ਤੈਨੂੰ ਬਾਰ-ਬਾਰ ਕਿਹਾ ਸੀ ਕਿ ਜੁੱਤੀਆਂ ਬਣਾਉਣੀਆਂ ਨੇ, ਪਰ ਤੂੰ ਚੱਪਲ ਬਣਾ ਦਿੱਤੀ ਹੈ। ਹੁਣ ਰਾਜਾ ਸਾਨੂੰ ਸਜ਼ਾ ਦੇਵੇਗਾ ਅਤੇ ਸਾਡਾ ਸਾਰਾ ਪਰਿਵਾਰ ਸੰਕਟ ਵਿੱਚ ਪੈ ਸਕਦਾ ਹੈ।" ਮੋਚੀ ਦਾ ਡਰ ਅਤੇ ਗੁੱਸਾ ਵੇਖ ਕੇ ਚਿੱਤਰਗੁਪਤ ਦੁਬਾਰਾ ਜ਼ੋਰ-ਜ਼ੋਰ ਨਾਲ ਹੱਸਣ ਲੱਗਾ। ਮੋਚੀ ਨੇ ਕਿਹਾ, "ਓ ਮੂਰਖ, ਸਾਰਾ ਕੰਮ ਵਿਗਾੜ ਦਿੱਤਾ ਅਤੇ ਹੁਣ ਹੱਸ ਰਿਹਾ।" ਚਿੱਤਰਗੁਪਤ ਨੇ ਸ਼ਾਂਤ ਹੋ ਕੇ ਕਿਹਾ, "ਭਾਈ ਸਾਹਿਬ, ਚਿੰਤਾ ਨਾ ਕਰੋ, ਸਮਾਂ ਆਉਣ ਤੇ ਤੁਹਾਨੂੰ ਸਭ ਪਤਾ ਲੱਗ ਜਾਵੇਗਾ।" ਇਸੇ ਦੌਰਾਨ ਸਿਪਾਹੀ ਫਿਰ ਆ ਗਏ ਅਤੇ ਕਹਿਣ ਲੱਗੇ, "ਸੁਣ ਮੋਚੀ, ਕੱਲ੍ਹ ਮੈਂ ਜੋ ਚਮੜਾ ਦਿੱਤਾ ਸੀ ਉਸ ਨਾਲ ਜੁੱਤੀਆਂ ਨਾ ਬਣਾਉਣਾ। ਸਾਡੇ ਮਹਾਰਾਜ ਦਾ ਦੇਹਾਂਤ ਹੋ ਗਿਆ। ਸਾਡੇ ਰਾਜ ਦੀ ਪਰੰਪਰਾ ਏ ਕਿ ਅੰਤਿਮ ਸੰਸਕਾਰ ਸਮੇਂ ਮ੍ਰਿਤਕ ਨੂੰ ਚਮੜੇ ਦੀ ਚੱਪਲ ਪਹਿਨਾਈ ਜਾਂਦੀ ਹੈ। ਇਸ ਲਈ ਹੁਣ ਉਸ ਚਮੜੇ ਦੀ ਚੱਪਲ ਹੀ ਬਣਾਉਣਾ।" ਇਹ ਸੁਣ ਕੇ ਮੋਚੀ ਦੇ ਚਿਹਰੇ ਤੇ ਹੈਰਾਨੀ ਅਤੇ ਰਾਹਤ ਦਾ ਭਾਵ ਆ ਗਿਆ। ਇੰਜ ਲੱਗਿਆ ਜਿਵੇਂ ਉਸ ਦੇ ਮ੍ਰਿਤ ਸਰੀਰ ਵਿੱਚ ਪ੍ਰਾਣ ਵਾਪਸ ਆ ਗਏ ਹੋਣ। ਉਸ ਦਾ ਡਰ ਦੂਰ ਹੋ ਗਿਆ। ਉਸਨੇ ਹੱਥ ਜੋੜ ਕੇ ਚਿੱਤਰਗੁਪਤ ਦੇ ਚਰਨ ਫੜ ਲਏ ਅਤੇ ਮਾਫੀ ਮੰਗਦੇ ਹੋਏ ਬੋਲਿਆ, "ਭਾਈ ਸਾਹਿਬ, ਮੈਂ ਤੈਨੂੰ ਗਾਲਾਂ ਕੱਢ ਰਿਹਾ ਸੀ, ਪਰ ਤੂੰ ਤਾਂ ਸਾਡੀ ਜਾਨ ਬਚਾ ਲਈ ਹੈ। ਮੈਨੂੰ ਮਾਫ ਕਰ ਦੇ।" ਇਹ ਵੇਖ ਕੇ ਚਿੱਤਰਗੁਪਤ ਫਿਰ ਜ਼ੋਰ-ਜ਼ੋਰ ਨਾਲ ਦੁਬਾਰਾ ਹੱਸਣ ਲੱਗਾ। ਮੋਚੀ ਨੇ ਫਿਰ ਪੁੱਛਿਆ, "ਭਾਈ ਸਾਹਿਬ, ਹੁਣ ਤਾਂ ਦੱਸ ਹੀ ਦੇ ਕਿ ਤੂੰ ਕਿਉਂ ਹੱਸ ਰਿਹਾ?" ਚਿੱਤਰਗੁਪਤ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, "ਭਾਈ ਸਾਹਿਬ, ਜਦੋਂ ਸਹੀ ਸਮਾਂ ਆਵੇਗਾ ਮੈਂ ਤੈਨੂੰ ਆਪਣੀ ਹੱਸੀ ਦਾ ਰਾਜ਼ ਜ਼ਰੂਰ ਦੱਸ ਦਿਆਂਗਾ।" ਅਗਲੇ ਦਿਨ ਮੋਚੀ ਦੀ ਦੁਕਾਨ ਤੇ ਤਿੰਨ ਕੁੜੀਆਂ ਇੱਕ ਬੁੱਢੀ ਨਾਲ ਆਈਆਂ। ਉਹ ਤਿੰਨੇ ਆਪਣੇ ਵਿਆਹ ਲਈ ਜੁੱਤੀਆਂ ਦਾ ਨਾਪ ਦੇਣ ਆਈਆਂ ਸੀ।
ਚਿੱਤਰਗੁਪਤ ਨੇ ਕੁੜੀਆਂ ਨੂੰ ਵੇਖਦੇ ਹੀ ਪਛਾਣ ਲਿਆ। ਉਸਨੇ ਮਨ ਹੀ ਮਨ ਸੋਚਿਆ, ਇਹ ਉਹੀ ਬਾਲਿਕਾਵਾਂ ਨੇ ਜਿਨ੍ਹਾਂ ਦੀ ਮਾਂ ਦੇ ਪ੍ਰਾਣ ਲੈਣ ਤੋਂ ਮੈਂ ਉਸ ਸਮੇਂ ਇਨਕਾਰ ਕਰ ਦਿੱਤਾ ਸੀ ਅਤੇ ਇਸੇ ਕਾਰਨ ਮੈਨੂੰ ਸਜ਼ਾ ਭੁਗਤਣੀ ਪਈ। ਪਰ ਹੁਣ ਇਹ ਸਾਰੀਆਂ ਵੱਡੀਆਂ ਹੋ ਗਈਆਂ ਨੇ, ਸੁੰਦਰ ਅਤੇ ਚੰਗੇ ਪਰਿਵਾਰ ਦੀਆਂ ਲੱਗਦੀਆਂ ਨੇ। ਤਦ ਚਿੱਤਰਗੁਪਤ ਨੇ ਉਸ ਬੁੱਢੀ ਔਰਤ ਤੋਂ ਪੁੱਛਿਆ, ਮਾਤਾ ਜੀ, ਇਹ ਤਿੰਨੇ ਕੁੜੀਆਂ ਕੌਣ ਨੇ? ਬੁੱਢੀ ਬੋਲੀ, ਬੇਟਾ, ਇਹਨਾਂ ਦੀ ਮਾਂ ਦਾ ਦੇਹਾਂਤ ਇਹਨਾਂ ਦੀ ਛੋਟੀ ਉਮਰ ਵਿੱਚ ਹੀ ਹੋ ਗਿਆ ਸੀ। ਇਹ ਬਿਲਕੁਲ ਬੇਸਹਾਰਾ ਸੀ। ਤਦ ਮੈਂ ਇਹਨਾਂ ਨੂੰ ਆਪਣੇ ਕੋਲ ਰੱਖ ਲਿਆ। ਮੇਰੇ ਕੋਲ ਬੇਹਿਸਾਬ ਸੰਪਤੀ ਸੀ, ਪਰ ਬਦਕਿਸਮਤੀ ਨਾਲ ਮੇਰਾ ਕੋਈ ਆਪਣਾ ਨਹੀਂ ਸੀ। ਇਸ ਲਈ ਮੈਂ ਇਹਨਾਂ ਨੂੰ ਪੜ੍ਹਾਇਆ, ਲਿਖਾਇਆ ਅਤੇ ਹੁਣ ਇਹਨਾਂ ਦਾ ਵਿਆਹ ਇੱਕ ਅਮੀਰ ਘਰਾਣੇ ਵਿੱਚ ਕਰਨ ਜਾ ਰਹੀ ਹਾਂ। ਇਹ ਸੁਣ ਕੇ ਚਿੱਤਰਗੁਪਤ ਸੋਚਣ ਲੱਗਾ, ਸੱਚਮੁੱਚ ਭਗਵਾਨ ਦੀ ਯੋਜਨਾ ਸਾਡੇ ਮਨੁੱਖਾਂ ਦੀ ਸੋਚ ਤੋਂ ਕਿਤੇ ਉੱਤਮ ਹੁੰਦੀ ਹੈ। ਜੇ ਉਸ ਸਮੇਂ ਉਹਨਾਂ ਦੀ ਮਾਂ ਜਿਉਂਦੀ ਰਹਿ ਜਾਂਦੀ ਤਾਂ ਸ਼ਾਇਦ ਇਹ ਤਿੰਨੇ ਧੀਆਂ ਗਰੀਬੀ ਵਿੱਚ ਹੀ ਜੀਵਨ ਬਤੀਤ ਕਰਦੀਆਂ। ਪਰ ਅੱਜ ਇਸ ਬੁੱਢੀ ਦੀ ਮਿਹਰਬਾਨੀ ਨਾਲ ਇਹਨਾਂ ਦਾ ਜੀਵਨ ਸੰਪੰਨ ਅਤੇ ਉਜਵਲ ਹੋ ਗਿਆ। ਇਹ ਸੋਚ ਕੇ ਚਿੱਤਰਗੁਪਤ ਆਪਣੀ ਤੀਜੀ ਮੂਰਖਤਾ ਤੇ ਜ਼ੋਰ-ਜ਼ੋਰ ਨਾਲ ਹੱਸਣ ਲੱਗਾ। ਮੋਚੀ ਨੇ ਉਤਸੁਕਤਾ ਨਾਲ ਪੁੱਛਿਆ, ਭਾਈ ਸਾਹਿਬ, ਤੂੰ ਕਿਸ ਵਜ੍ਹਾ ਨਾਲ ਹੱਸ ਰਿਹਾ? ਕਿਰਪਾ ਕਰਕੇ ਦੱਸ। ਚਿੱਤਰਗੁਪਤ ਨੇ ਜਵਾਬ ਦਿੱਤਾ, ਭਾਈ ਸਾਹਿਬ, ਮੈਂ ਤੈਨੂੰ ਆਪਣੀ ਹੱਸੀ ਦਾ ਕਾਰਨ ਦੱਸਦਾ। ਮੈਂ ਚਿੱਤਰਗੁਪਤ ਹਾਂ। ਜਦੋਂ ਇਹ ਤਿੰਨੇ ਕੁੜੀਆਂ ਛੋਟੀਆਂ ਸੀ, ਉਦੋਂ ਉਹਨਾਂ ਦੀ ਮਾਂ ਦੀ ਮੌਤ ਦਾ ਸਮਾਂ ਆ ਗਿਆ। ਪਰ ਉਹਨਾਂ ਮਾਸੂਮ ਬੱਚੀਆਂ ਤੇ ਦਇਆ ਕਰਕੇ ਮੈਂ ਉਹਨਾਂ ਦੀ ਮਾਂ ਦੇ ਪ੍ਰਾਣ ਨਹੀਂ ਲਏ। ਇਸੇ ਕਾਰਨ ਯਮਰਾਜ ਨੇ ਮੈਨੂੰ ਸ਼ਰਾਪ ਦੇ ਕੇ ਧਰਤੀ ਤੇ ਭੇਜ ਦਿੱਤਾ। ਮੈਂ ਇੱਥੇ ਨੰਗਾ ਸੜਕ ਕਿਨਾਰੇ ਪਿਆ ਸੀ। ਉਦੋਂ ਤੂੰ ਮੈਨੂੰ ਆਪਣੇ ਘਰ ਲੈ ਗਿਆ। ਘਰ ਪਹੁੰਚਣ ਤੇ ਤੇਰੀ ਪਤਨੀ ਨੇ ਤੈਨੂੰ ਬਹੁਤ ਝਿੜਕਿਆ, ਕਿਉਂਕਿ ਤੂੰ ਆਪਣੇ ਬੱਚਿਆਂ ਦੇ ਕੱਪੜਿਆਂ ਲਈ ਰੱਖੇ ਪੈਸਿਆਂ ਨਾਲ ਮੇਰੇ ਲਈ ਕੰਬਲ ਅਤੇ ਕੱਪੜੇ ਖਰੀਦ ਲਏ। ਉਸ ਸਮੇਂ ਮੈਂ ਪਹਿਲੀ ਵਾਰ ਤੇਰੀ ਪਤਨੀ ਦੀ ਮੂਰਖਤਾ ਤੇ ਹੱਸਿਆ। ਉਹ ਛੋਟੀ ਜਿਹੀ ਹਾਨੀ ਤੇ ਦੁਖੀ ਹੋ ਰਹੀ ਸੀ, ਜਦ ਕਿ ਉਸ ਨੂੰ ਨਹੀਂ ਸੀ ਪਤਾ ਕਿ ਤੇਰੀ ਉਹ ਭਲਾਈ ਦਾ ਕਾਰਨ ਤੇਰੇ ਘਰ ਦਾ ਭਵਿੱਖ ਬਦਲਣ ਵਾਲਾ ਹੈ। ਦੂਜੀ ਵਾਰ ਮੈਨੂੰ ਤੇਰੀ ਮੂਰਖਤਾ ਤੇ ਹੱਸੀ ਆਈ, ਜਦੋਂ ਤੂੰ ਮੇਰੇ ਤੇ ਰਾਜੇ ਲਈ ਜੁੱਤੀਆਂ ਦੀ ਬਜਾਏ ਸਧਾਰਨ ਚੱਪਲ ਬਣਾਉਣ ਲਈ ਗੁੱਸੇ ਹੋ ਰਿਹਾ ਸੀ। ਤੇਰਾ ਧਿਆਨ ਸਿਰਫ ਰਾਜੇ ਦੀਆਂ ਜੁੱਤੀਆਂ ਤੇ ਸੀ, ਜਦ ਕਿ ਸਾਰੇ ਸ਼ਹਿਰ ਵਿੱਚ ਇਹ ਖਬਰ ਫੈਲ ਚੁੱਕੀ ਸੀ ਕਿ ਰਾਜੇ ਦੀ ਮੌਤ ਹੋ ਗਈ ਹੈ। ਤੂੰ ਸਿਰਫ ਵਰਤਮਾਨ ਘਟਨਾ ਵੇਖ ਰਿਹਾ ਸੀ, ਪਰ ਭਵਿੱਖ ਦੀ ਸੱਚਾਈ ਤੋਂ ਅਣਜਾਣ ਸੀ। ਸੱਚ ਇਹ ਹੈ ਕਿ ਅਸੀਂ ਸਿਰਫ ਉਹੀ ਵੇਖਦੇ ਹਾਂ ਜੋ ਸਾਡੇ ਸਾਹਮਣੇ ਵਾਪਰਦਾ ਹੈ, ਪਰ ਪਰਮਾਤਮਾ ਉਹਨਾਂ ਘਟਨਾਵਾਂ ਨੂੰ ਜਾਣਦਾ ਹੈ ਜੋ ਭਵਿੱਖ ਵਿੱਚ ਸਾਡੇ ਲਈ ਲਿਖੀਆਂ ਹੁੰਦੀਆਂ ਨੇ।
ਕਈ ਵਾਰ ਈਸ਼ਵਰ ਸਾਡੀ ਜ਼ਿੰਦਗੀ ਵਿੱਚ ਅਜਿਹੀਆਂ ਘਟਨਾਵਾਂ ਕਰਦਾ ਹੈ ਜੋ ਪਹਿਲੀ ਨਜ਼ਰੇ ਬਹੁਤ ਬੁਰੀਆਂ ਲੱਗਦੀਆਂ ਨੇ, ਪਰ ਉਹਨਾਂ ਦਾ ਨਤੀਜਾ ਸਾਡੇ ਲਈ ਲਾਭਦਾਇਕ ਹੁੰਦਾ ਹੈ। ਮਨੁੱਖ ਅਕਸਰ ਤੁਰੰਤ ਬੁਰਾਈ ਵੇਖ ਕੇ ਪਰਮਾਤਮਾ ਨੂੰ ਦੋਸ਼ ਦਿੰਦਾ ਹੈ, ਪਰ ਅਸੀਂ ਉਸ ਭਲਾਈ ਨੂੰ ਨਹੀਂ ਵੇਖ ਸਕਦੇ ਜੋ ਸਮੇਂ ਨਾਲ ਸਾਡੇ ਜੀਵਨ ਵਿੱਚ ਪ੍ਰਗਟ ਹੁੰਦੀ ਹੈ। ਕਈ ਵਾਰ ਜੋ ਸਾਡੇ ਨਾਲ ਚੰਗਾ ਹੁੰਦਾ ਹੈ, ਉਸ ਦਾ ਨਤੀਜਾ ਭਵਿੱਖ ਵਿੱਚ ਬੁਰਾ ਵੀ ਹੋ ਸਕਦਾ ਹੈ। ਇਸ ਲਈ ਹਰ ਘਟਨਾ ਵਿੱਚ ਚੰਗਾ ਤੇ ਬੁਰਾ ਦੋਵੇਂ ਪਹਿਲੂ ਹੁੰਦੇ ਨੇ। ਸਾਨੂੰ ਹਰ ਹਾਲਾਤ ਨੂੰ ਈਸ਼ਵਰ ਦੀ ਮਰਜ਼ੀ ਮੰਨ ਕੇ ਸਵੀਕਾਰ ਕਰਨਾ ਚਾਹੀਦਾ ਹੈ। ਪਿਆਰੇ ਦਰਸ਼ਕੋ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚੰਗੇ ਲੋਕ ਕਿਉਂ ਜ਼ਿਆਦਾ ਕਸ਼ਟ ਸਹਿੰਦੇ ਨੇ। ਦਰਅਸਲ ਜਦੋਂ ਕਿਸੇ ਚੰਗੇ ਇਨਸਾਨ ਦੇ ਜੀਵਨ ਵਿੱਚ ਦੁੱਖ ਆਉਂਦਾ ਹੈ ਤਾਂ ਉਹ ਈਸ਼ਵਰ ਦੀ ਸ਼ਰਨ ਵਿੱਚ ਜਾਂਦਾ ਹੈ ਅਤੇ ਉਸ ਦਾ ਆਤਮਿਕ ਉਥਾਨ ਹੁੰਦਾ ਹੈ। ਉਹ ਭਗਤੀ ਅਤੇ ਸਾਧਨਾ ਵਿੱਚ ਲੀਨ ਹੋ ਕੇ ਆਪਣੇ ਕਰਮਾਂ ਦੇ ਦੋਸ਼ ਮਿਟਾਉਂਦਾ ਹੈ। ਈਸ਼ਵਰ ਦੀ ਭਗਤੀ ਹੀ ਮੋਖ ਦਾ ਰਾਹ ਹੈ। ਸਿਰਫ ਚੰਗੀਆਂ ਆਤਮਾਵਾਂ ਹੀ ਵਾਰ-ਵਾਰ ਇਸ ਰਾਹ ਵੱਲ ਪ੍ਰੇਰਿਤ ਹੁੰਦੀਆਂ ਨੇ। ਦੋਸਤੋ, ਇਸ ਕਹਾਣੀ ਤੋਂ ਤੁਸੀਂ ਕੀ ਸਿੱਖਿਆ? ਕਿਰਪਾ ਕਰਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਇੱਥੇ ਤੁਹਾਨੂੰ ਹਮੇਸ਼ਾ ਅਜਿਹੀਆਂ ਹੀ ਪ੍ਰੇਰਨਾਦਾਇਕ ਅਤੇ ਗਿਆਨਵਰਧਕ ਕਹਾਣੀਆਂ ਸੁਣਨ ਨੂੰ ਮਿਲਦੀਆਂ ਰਹਿਣਗੀਆਂ। ਤਾਂ ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਹੁਤ ਬਹੁਤ ਧੰਨਵਾਦ।